ਵੱਡਾ ਭਰਾ ਰਾਜਾ ਤੇ ਛੋਟਾ ਭਰਾ ਮਹਾਰਾਜਾ। ਟਰੈਕਟਰ ਘਣਤਾ 'ਚ ਪੰਜਾਬ ਤੇ ਹਰਿਆਣਾ ਦੇਸ਼ 'ਚੋਂ ਮੋਹਰੀ। ਵੱਡੇ ਟਰੈਕਟਰਾਂ ਦੇ ਮਾਮਲੇ 'ਚ ਪੰਜਾਬ ਦੀ ਝੰਡੀ। ਪੰਜਾਬ ਦੀਆਂ ਸੜਕਾਂ ਉੱਤੇ ਦੌੜਦੇ ਨੇ ਸ਼ਿੰਗਾਰੇ ਹੋਏ ਟਰੈਕਟਰ। ਵੱਡੇ ਟਰੈਕਟਰਾਂ ਦੇ ਮਾਮਲੇ 'ਚ ਪੰਜਾਬ ਪਹੁੰਚਿਆ ਨੰਬਰ ਇੱਕ ਉੱਤੇ। ਵੱਡਾ ਭਰਾ ਰਾਜਾ ਤੇ ਛੋਟਾ ਭਰਾ ਮਹਾਰਾਜਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪੰਜਾਬ ਤੇ ਹਰਿਆਣਾ ਦੀ। ਟਰੈਕਟਰ ਘਣਤਾ ਦੇ ਵਿੱਚ ਪੰਜਾਬ ਤੇ ਹਰਿਆਣਾ ਦੇਸ਼ ਚੋਂ ਮੋਹਰੀ ਸੂਬੇ ਬਣ ਕੇ ਉੱਭਰ ਰਹੇ ਨੇ। ਵੱਡੇ ਟਰੈਕਟਰਾਂ ਦੇ ਮਾਮਲੇ 'ਚ ਪੰਜਾਬ ਨੇ ਝੰਡੇ ਗੱਡ ਦਿੱਤੇ ਨੇ। ਜਦੋਂ ਦੇਸ਼ ਦੇ ਵਿੱਚ ਟਰੈਕਟਰ ਘਣਤਾ ਦੇਖਦੇ ਹਾਂ ਤਾਂ ਜੇ ਵੱਡੇ ਭਰਾ ਦਾ ਰੁਤਬਾ ਰੱਖਣ ਵਾਲਾ ਪੰਜਾਬ ਰਾਜਾ ਹੈ ਤਾਂ ਛੋਟੇ ਭਰਾ ਦੇ ਲਕਬ ਵਾਲਾ ਹਰਿਆਣਾ ਵੀ ਮਹਾਰਾਜਾ ਜਾਪਦਾ ਹੈ। ਤਾਂ ਕਿਸਾਨੀ ਬੋਲਚਾਲ ਦੇ ਵਿੱਚ ਟਰੈਕਟਰ ਖੇਤਾਂ ਦਾ ਰਾਜਾ ਅਖਵਾਉਂਦਾ ਹੈ। ਪੰਜਾਬ ਅਤੇ ਹਰਿਆਣਾ ਦੇ ਵਿੱਚ ਬੇਲੋੜੇ ਟਰੈਕਟਰ ਕਿਸਾਨਾਂ ਦਾ ਬੋਝ ਵਧਾ ਰਹੇ ਨੇ, ਜਿਨ੍ਹਾਂ ਦੇ ਅੰਕੜੇ ਹੈਰਾਨੀ ਅਤੇ ਫਿਕਰਮੰਦੀ ਕਰਨ ਵਾਲੇ ਜਾਪ ਰਹੇ ਨੇ। ਤਾਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਖਬਰ ਦੇ ਮੁਤਾਬਿਕ ਟਰੈਕਟਰ ਘਣਤਾ 'ਚ ਪੰਜਾਬ ਹਰਿਆਣਾ ਦੇਸ਼ 'ਚੋਂ ਮੋਹਰੀ ਸੂਬੇ ਬਣ ਕੇ ਉੱਭਰ ਰਹੇ ਨੇ। ਦੇਸ਼ ਦੇ ਵਿੱਚ ਅਠਾਰਾਂ ਪੁਆਇੰਟ ਦਸ ਕਰੋੜ ਹੈਕਟੇਅਰ ਰਕਬਾ ਖੇਤੀ ਹੇਠ ਹੈ ਤੇ ਇਸ ਲਿਹਾਜ਼ ਨਾਲ ਪੰਜਾਬ 'ਚ ਖੇਤੀ ਰਕਬਾ ਦੇਸ਼ ਦਾ ਮਹਿਜ ਦੋ ਪੁਆਇੰਟ ਤੇਤੀ ਫੀਸਦੀ ਬਣਦਾ ਹੈ, ਪਰੰਤੂ ਦੇਸ਼ ਦੇ ਕੁੱਲ ਟਰੈਕਟਰਾਂ ਵਿੱਚੋਂ ਇਕੱਲੇ ਪੰਜਾਬ ਕੋਲ ਪੰਜ ਪੁਆਇੰਟ ਅੱਸੀ ਫੀਸਦੀ ਟਰੈਕਟਰ ਹਨ। ਤਾਂ ਦੇਸ਼ ਦੇ ਖੇਤੀ ਰਕਬੇ ਚੋਂ ਹਰਿਆਣਾ ਦਾ ਰਕਬਾ ਦੋ ਪੁਆਇੰਟ ਜ਼ੀਰੋ ਸੱਤ ਫੀਸਦੀ ਬਣਦਾ ਹੈ, ਪਰੰਤੂ ਹਰਿਆਣਾ ਦੇ ਵਿੱਚ ਛੇ ਪੁਆਇੰਟ ਉੱਨੀ ਫੀਸਦੀ ਟਰੈਕਟਰ ਨੇ। ਟਰੈਕਟਰਾਂ ਦੀ ਕੌਮੀ ਔਸਤ ਦੇਖੀ ਜਾਵੇ ਤਾਂ ਦੇਸ਼ 'ਚ ਅਠਾਰਾਂ ਪੁਆਇੰਟ ਦਸ ਕਰੋੜ ਹੈਕਟੇਅਰ ਰਕਬੇ ਲਈ ਕੁੱਲ ਇੱਕ ਪੁਆਇੰਟ ਜ਼ੀਰੋ ਨੌ ਕਰੋੜ ਖੇਤੀ ਯੋਗ ਟਰੈਕਟਰ ਹਨ। ਮਤਲਬ ਕਿ ਸੋਲਾਂ ਪੁਆਇੰਟ ਬਵੰਜਾ ਹੈਕਟੇਅਰ ਪਿੱਛੇ ਔਸਤਨ ਇੱਕ ਟਰੈਕਟਰ ਬਣਦਾ ਹੈ। ਤਾਂ ਹਰਿਆਣਾ ਦੇ ਵਿੱਚ ਖੇਤੀ ਹੇਠ ਸੈਂਤੀ ਪੁਆਇੰਟ ਉਣਾਹਠ ਲੱਖ ਹੈਕਟੇਅਰ ਰਕਬਾ ਹੈ, ਜਿਸ ਉੱਤੇ ਛੇ ਪੁਆਇੰਟ ਅਠੱਤਰ ਲੱਖ ਟਰੈਕਟਰ ਨੇ ਜਿਹੜੇ ਚੱਲ ਰਹੇ ਨੇ। ਭਾਵ ਹੈ ਕਿ ਪੰਜ ਪੁਆਇੰਟ ਤਰਵੰਜਾ ਹੈਕਟੇਅਰ ਰਕਬੇ ਪਿੱਛੇ ਇੱਕ ਟਰੈਕਟਰ ਬਣਦਾ ਹੈ। ਤਾਂ ਪੰਜਾਬ ਦੇ ਵਿੱਚ ਬਿਆਲੀ ਪੁਆਇੰਟ ਪੈਂਤੀ ਲੱਖ ਹੈਕਟੇਅਰ ਰਕਬੇ ਦੇ ਉੱਤੇ ਖੇਤੀ ਦੇ ਲਈ ਛੇ ਪੁਆਇੰਟ ਛੱਤੀ ਲੱਖ ਟਰੈਕਟਰ ਹਨ। ਤਾਂ ਪੰਜਾਬ ਦੇ ਵਿੱਚ ਛੇ ਪੁਆਇੰਟ ਪੈਂਹਠ ਹੈਕਟੇਅਰ ਰਕਬੇ ਪਿੱਛੇ ਇੱਕ ਟਰੈਕਟਰ ਬਣਦਾ ਹੈ। ਤਾਂ ਸਮੁੱਚੇ ਦੇਸ਼ ਵਿੱਚੋਂ ਪੰਜਾਬ ਅਤੇ ਹਰਿਆਣਾ ਟਰੈਕਟਰ ਘਣਤਾ ਦੇ ਲਿਹਾਜ਼ ਨਾਲ ਮੋਹਰੀ ਸੂਬੇ ਹਨ। ਖੇਤੀ ਅਰਥਚਾਰੇ ਦੇ ਸੰਤੁਲਨ ਦੇ ਲਈ ਐਨੇ ਟਰੈਕਟਰ ਵਾਰਾ ਨਹੀਂ ਖਾਂਦੇ। ਤਾਂ ਦੂਜੇ ਸੂਬਿਆਂ ਉੱਤੇ ਨਜ਼ਰ ਮਾਰੀਏ ਤਾਂ ਮੱਧ ਪ੍ਰਦੇਸ਼ ਦੇ ਵਿੱਚ ਗਿਆਰਾਂ ਪੁਆਇੰਟ ਜ਼ੀਰੋ ਛੇ ਹੈਕਟੇਅਰ ਪਿੱਛੇ ਇੱਕ ਟਰੈਕਟਰ ਹੈ, ਜਦੋਂ ਕਿ ਉੱਤਰ ਪ੍ਰਦੇਸ਼ ਦੇ ਵਿੱਚ ਅੱਠ ਪੁਆਇੰਟ ਪੰਤਾਲੀ ਹੈਕਟੇਅਰ ਰਕਬੇ ਪਿੱਛੇ ਇੱਕ ਟਰੈਕਟਰ ਹੈ। ਤਾਂ ਇਸੇ ਤਰ੍ਹਾਂ ਗੁਜਰਾਤ ਦੇ ਵਿੱਚ ਚੌਦਾਂ ਪੁਆਇੰਟ ਇਕਾਨਵੇਂ ਹੈਕਟੇਅਰ ਪਿੱਛੇ ਇੱਕ ਟਰੈਕਟਰ, ਕਰਨਾਟਕ 'ਚ ਪੰਦਰਾਂ ਪੁਆਇੰਟ ਜ਼ੀਰੋ ਚਾਰ ਹੈਕਟੇਅਰ ਪਿੱਛੇ ਇੱਕ ਟਰੈਕਟਰ ਅਤੇ ਰਾਜਸਥਾਨ ਦੇ ਵਿੱਚ ਵੀ ਸੋਲਾਂ ਪੁਆਇੰਟ ਸਤਵੰਜਾ ਹੈਕਟੇਅਰ ਰਕਬੇ ਪਿੱਛੇ ਔਸਤਨ ਇੱਕ ਟਰੈਕਟਰ ਬਣਦਾ ਹੈ। ਤਾਂ ਇਸੇ ਤਰ੍ਹਾਂ ਪੱਛਮੀ ਬੰਗਾਲ ਦੇ ਵਿੱਚ ਪਚਵੰਜਾ ਪੁਆਇੰਟ ਸੰਤਾਲੀ ਹੈਕਟੇਅਰ ਰਕਬੇ ਉੱਤੇ ਔਸਤਨ ਇੱਕ ਟਰੈਕਟਰ ਚੱਲਦਾ ਦਿਖਾਈ ਦੇ ਰਿਹਾ ਹੈ। ਤਾਂ ਕੌਮੀ ਔਸਤ ਹੈ ਜਿਹੜੀ ਸੋਲਾਂ ਪੁਆਇੰਟ ਬਵੰਜਾ ਹੈਕਟੇਅਰ ਪਿੱਛੇ ਔਸਤਨ ਇੱਕ ਟਰੈਕਟਰ ਦੀ ਬਣਦੀ ਹੈ। ਤਾਂ ਦੇਸ਼ ਦੇ ਵਿੱਚ ਕਰੀਬ ਇੱਕੀ ਟਰੈਕਟਰ ਕੰਪਨੀਆਂ ਨੇ, ਜਿਨ੍ਹਾਂ ਦੇ ਲਈ ਪੰਜਾਬ ਅਤੇ ਹਰਿਆਣਾ ਸੋਨੇ ਦੀ ਖਾਣ ਵਾਂਗ ਹੈ। ਤਾਂ ਖੇਤੀ ਮਾਹਿਰਾਂ ਮੁਤਾਬਕ ਪੰਜਾਬ 'ਚ ਦੋ ਫਸਲੀ ਪ੍ਰਣਾਲੀ ਭਾਰੂ ਹੋਣ ਕਰਕੇ ਇੱਕ ਏਕੜ ਦੀ ਖੇਤੀ 'ਚ ਸਾਲਾਨਾ ਦੋ ਸੌ ਚੌਵੀ ਘੰਟੇ ਦਾ ਹੀ ਕੰਮ ਰਹਿ ਗਿਆ। ਤਾਂ ਖੇਤੀ ਮਸ਼ੀਨਰੀ ਦੀ ਬਹੁਤਾਤ ਕਰਕੇ ਕਰੀਬ ਦੋ ਲੱਖ ਕਿਸਾਨ ਨੇ ਜਿਹੜੇ ਖੇਤੀ 'ਚੋਂ ਬਾਹਰ ਵੀ ਹੋ ਚੁੱਕੇ ਨੇ। ਜਦੋਂ ਕਿ ਸ਼ਿੰਗਾਰੇ ਹੋਏ ਟਰੈਕਟਰ ਸੜਕਾਂ ਉੱਤੇ ਦੇਖਦੇ ਹਾਂ ਤਾਂ ਇੱਕ ਵੱਖਰਾ ਪੰਜਾਬ ਨਜ਼ਰ ਆਉਂਦਾ ਹੈ। ਹਾਲਾਂਕਿ ਛੋਟੀ ਤੇ ਦਰਮਿਆਨੀ ਕਿਸਾਨੀ ਦੀ ਕਹਾਣੀ ਇਸ ਤੋਂ ਵੱਖਰੀ ਜਾਪਦੀ ਹੈ। ਬਲਦਾਂ ਦੀ ਖੇਤੀ ਵਾਲਾ ਪੰਜਾਬ ਵਾਇਆ ਹਰੀ ਕ੍ਰਾਂਤੀ ਅੱਜ ਟਰੈਕਟਰਾਂ 'ਚ ਮੋਹਰੀ ਬਣ ਬੈਠਾ ਹੈ। ਅਕਾਲੀ ਹਕੂਮਤ ਨੇ ਪੁਰਾਣੇ ਸਮਿਆਂ 'ਚ ਟਰੈਕਟਰ ਨੂੰ ਕਿਸਾਨ ਦਾ ਗੱਡਾ ਕਰਾਰ ਦਿੱਤਾ ਸੀ ਤਾਂ ਜੋ ਫਜ਼ੂਲ ਟੈਕਸਾਂ ਦਾ ਕਿਸਾਨੀ ਉੱਤੇ ਬੋਝ ਨਾ ਪਵੇ। ਤਾਂ ਹੁਣ ਪੰਜਾਬ 'ਚ ਕਈ ਟਰੈਕਟਰ ਕੰਪਨੀਆਂ ਦੀ ਚਾਂਦੀ ਬਣੀ ਹੋਈ ਹੈ। ਇੱਕ ਵੇਲੇ ਦੋ ਪੰਜਾਬ ਨਜ਼ਰ ਪੈਂਦੇ ਸਨ, ਤਾਂ ਇੱਕ ਵੱਡੇ ਵੱਡੇ ਟਾਇਰਾਂ ਵਾਲਾ ਪੰਜਾਬ ਤੇ ਇੱਕ ਵੱਡੇ ਵੱਡੇ ਟਰੈਕਟਰਾਂ ਵਾਲਾ ਪੰਜਾਬ, ਤਾਂ ਦੂਜਾ ਬਿਨਾਂ ਟਰੈਕਟਰਾਂ ਤੋਂ ਵਾਹੀ ਕਰਦੇ ਕਿਸਾਨਾਂ ਵਾਲਾ ਪੰਜਾਬ ਵੀ ਨਜ਼ਰ ਆਉਂਦਾ ਸੀ। ਤਾਂ ਪੰਜਾਹ ਹਾਰਸ ਪਾਵਰ ਤੋਂ ਵੱਧ ਵਾਲੇ ਵੱਡੇ ਟਰੈਕਟਰਾਂ ਦੇ ਮਾਮਲੇ ਵਿੱਚ ਪੰਜਾਬ ਨੰਬਰ ਇੱਕ ਦੇ ਉੱਤੇ ਆ ਗਿਆ। ਇੱਥੋਂ ਤੱਕ ਕਿ ਪਚੱਤਰ ਹਾਰਸ ਪਾਵਰ ਤੱਕ ਦੇ ਟਰੈਕਟਰ ਵੀ ਪੰਜਾਬੀ ਨੇ ਜਿਹੜੇ ਖਰੀਦ ਰਹੇ ਨੇ। ਤਾਂ ਅਪ੍ਰੈਲ ਮਈ ਦੇ ਵਿੱਚ ਦੇਸ਼ ਭਰ ਦੇ ਵਿੱਚ ਪੰਜਾਹ ਹਾਰਸ ਪਾਵਰ ਤੋਂ ਵੱਧ ਵਾਲੇ ਸਤਾਈ ਸੌ ਛਿਆਨਵੇਂ ਵੱਡੇ ਟਰੈਕਟਰਾਂ ਦੀ ਵਿਕਰੀ ਹੋਈ ਸੀ, ਜਿਸ ਵਿੱਚੋਂ ਪੰਜ ਸੌ ਪੈਂਹਠ ਟਰੈਕਟਰ ਨੇ ਜਿਹੜੇ ਵੀਹ ਪੁਆਇੰਟ ਇੱਕੀ ਫੀਸਦੀ ਇਕੱਲੇ ਪੰਜਾਬ ਦੇ ਵਿੱਚ ਵਿਕੇ ਸਨ। ਤਾਂ ਅਪ੍ਰੈਲ ਤੋਂ ਨਵੰਬਰ ਦੋ ਹਜ਼ਾਰ ਚੌਵੀ ਦਰਮਿਆਨ ਪੱਚੀ ਪੁਆਇੰਟ ਛਿਆਲੀ ਫੀਸਦੀ ਵੱਡੇ ਟਰੈਕਟਰ ਇਕੱਲੇ ਪੰਜਾਬ ਦੇ ਵਿੱਚ ਪੁੱਜੇ ਸਨ। ਇਹਨਾਂ ਦਾ ਗੱਡਾ ਕਹਾਉਣ ਵਾਲੇ ਟਰੈਕਟਰਾਂ ਦੇ ਮਾਮਲੇ ਵਿੱਚ ਪੰਜਾਬ ਅਤੇ ਹਰਿਆਣਾ ਦੇਸ਼ ਚੋਂ ਮੋਹਰੀ ਸੂਬੇ ਬਣ ਕੇ ਉੱਭਰ ਰਹੇ ਨੇ। ਤਾਂ ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿ ਵੱਡਾ ਭਰਾ ਰਾਜਾ ਤੇ ਛੋਟਾ ਭਰਾ ਮਹਾਰਾਜਾ।